ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨ ਨੂੰ ਬਹੁਤ ਵੱਡਾ ਸਕੂਨ ਹੈ, ਜੋ ਕਿ ਆਪਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਜਿਹਦੇ ਵਿੱਚ ਆਪਾਂ ਕੇਸਾਂ ਦੇ ਮੁਕਾਬਲੇ ਤੇ ਦਸਤਾਰਾਂ ਦੇ ਮੁਕਾਬਲੇ ਕਰਵਾਏ ਨੇ। ਇਹ ਚੀਜ਼ਾਂ ਨੂੰ ਦੇਖਦੇ ਹੋਏ ਵੀ ਜਿਹੜੀ ਪਨੀਰੀ ਆ, ਸਭ ਤੋਂ ਪਹਿਲਾਂ ਆਪਾਂ ਸ਼ੁੱਧ ਪਨੀਰੀ ਤਿਆਰ ਕਰਦੇ ਹਾਂ, ਫਿਰ ਅੱਗੇ ਜਾ ਕੇ ਉਹ ਬੂਟਾ ਬਣਦਾ, ਬੂਟੇ ਤੋਂ ਉਹ ਚਲੋ ਰੁੱਖ ਬਣਦਾ, ਛਾਂ ਦਿੰਦਾ ਗਾ ਤੇ ਜਾਂ ਅੱਗੇ ਫਲ ਦਿੰਦਾ ਗਾ ਉਹ। ਵੀ ਇਹ ਚੀਜ਼ ਜਦੋਂ ਆਪਾਂ ਪਨੀਰੀ ਧਿਆਨ ਦਿੰਦੇ ਹਾਂ ਬੂਟੇ 'ਤੇ, ਵੀ ਉਹਨੂੰ ਚੰਗੀ ਤਰ੍ਹਾਂ ਆਪਾਂ ਪਾਲਦੇ ਹਾਂ ਤੇ ਫਿਰ ਉਹ ਵਧੀਆ ਫਲ ਦਿੰਦਾ ਗਾ। ਸੋ ਇਸ ਕਰਕੇ ਅੱਜ ਜ਼ਿੰਦਗੀ 'ਚ ਮਨ ਨੂੰ ਇੰਨਾ ਜ਼ਿਆਦਾ ਸਕੂਨ ਹੈ, ਜਿਹੜਾ ਸਾਡਾ ਪ੍ਰੋਗਰਾਮ ਹੈ ਸਫਲ ਹੋ ਗਿਆ ਸਾਡਾ। ਦੇਖੋ, ਘੱਟੋ ਘੱਟ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੋਈ ਵੀ ਮੇਰੇ ਪਿੰਡ ਦੇ ਵਿੱਚੋਂ ਘੱਟੋ ਘੱਟ 100-150 ਬੱਚਾ ਜਿਹਨੇ ਭਾਗ ਲਿਆ ਗਾ, ਕੇਸਾਂ ਧਾਰੀ ਹੈਗਾ। ਮੈਂ ਬੱਚਿਆਂ ਦਾ ਬਹੁਤ ਵੱਡਾ ਧੰਨਵਾਦੀ ਹਾਂ ਕਿ ਹੁਣ ਅਸੀਂ ਲੜੀ ਜਾਂਦੇ ਹਾਂ, ਜਿਹੜੇ ਚੌਂਕੀਆਂ ਲਾਈ ਜਾਂਦੇ ਆ ਜਾਂ ਈਸਾਈ ਧਰਮ ਵਾਲੇ ਜਾਂ ਹੋਰ, ਅਸੀਂ ਉਹਨਾਂ ਨਾਲ ਲੜੀ ਜਾਂਦੇ ਹਾਂ। ਸਾਡਾ ਲੜਨ ਦਾ ਯਾਰ ਕੋਈ ਫਾਇਦਾ ਨਹੀਂ। ਅਸੀਂ ਆਪਦੇ ਘਰਾਂ ਦੇ ਵਿੱਚ, ਆਪਦੇ ਪਿੰਡਾਂ ਦੇ ਵਿੱਚ ਕਲੱਬਾਂ ਬਣਾਈਏ, ਕਲੱਬਾਂ ਬਣਾ ਕੇ ਅਸੀਂ ਬੱਚੇ ਤਿਆਰ ਕਰੀਏ, ਬੱਚਿਆਂ ਨੂੰ ਸ਼ਬਦ ਦੇ ਨਾਲ ਜੋੜੀਏ। ਅਸੀਂ ਗੁਰੂ ਘਰ ਆਉਂਦੇ ਹਾਂ, ਅਸੀਂ ਗੁਰੂ ਘਰ ਆ ਕੇ ਮੱਥਾ ਟੇਕ ਜਾਂਦੇ ਹਾਂ, ਮੱਥਾ ਟੇਕ ਕੇ ਮੁੜ ਜਾਂਦੇ ਹਾਂ, ਪਰ ਅਸੀਂ ਸਮਝਦੇ ਕੁਛ ਨਹੀਂ। ਅਸੀਂ ਜਿੰਨਾ ਚਿਰ ਬਾਈ ਜੀ ਗੁਰੂ ਘਰ ਨੂੰ ਸਕੂਲ ਮੰਨ ਕੇ ਨਹੀਂ ਆਉਂਦੇ, ਉਨਾ ਚਿਰ ਅਸੀਂ ਕੁਛ ਹਾਸਲ ਨਹੀਂ ਕਰ ਸਕਦੇ। ਕਿਉਂ ਜੇ ਕੋਈ ਡੱਬਾ ਬੰਦ ਪਿਆ ਗਾ, ਡੱਬੇ ਬੰਦ ਨੂੰ ਸਾਨੂੰ ਕੀ ਪਤਾ ਆਖਰ ਨੂੰ ਤਾਂ ਸਾਨੂੰ ਖੋਲ੍ਹ ਕੇ ਪਤਾ ਲੱਗਣਾ ਨਾ ਵੀ ਇਹਦੇ ਵਿੱਚ ਚੀਜ਼ ਕੀ ਆ, ਜਾਂ ਉਹ ਚੀਜ਼ ਖਾ ਕੇ ਪਤਾ ਲੱਗਣਾ ਵੀ ਇਹਦਾ ਸਵਾਦ ਕੀ ਹੈਗਾ। ਕੋਈ ਵੀ ਚੀਜ਼ ਪੜ੍ਹ ਕੇ ਗੁਰਬਾਣੀ ਦੇ ਨਾਲ ਜੁੜੋ। ਦੇਖੋ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਨੇ ਸ਼ਬਦ ਉਚਾਰਿਆ ਸੀਗਾ, 591 ਨੰਬਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਹੈਗਾ, ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸਨੋ ਸੁਖ ਨਾ ਉਪਜੈ ਭਾਵੈ, ਸੌ ਗੇੜਾ ਆਵੋ ਜਾਓ। ਦੇਖੋ, ਜਿੰਨਾ ਚਿਰ ਅਸੀਂ ਸ਼ਬਦ ਦੇ ਨਾਲ ਜੁੜਦੇ ਨਹੀਂ, ਸ਼ਬਦ ਨੂੰ ਅਸੀਂ ਸਮਝਦੇ ਨਹੀਂ, ਸ਼ਬਦ ਨੂੰ ਪ੍ਰਚਾਰਦੇ ਨਹੀਂ, ਉਨਾ ਚਿਰ ਸਾਡਾ ਗੁਰੂ ਘਰ ਆਉਣਾ ਵੀ ਸਫਲ ਨਹੀਂ ਹੁੰਦਾ। ਕਿਉਂ ਅਸੀਂ ਆਉਂਦੇ ਹਾਂ, ਅਸੀਂ ਆ ਕੇ ਮੱਥਾ ਟੇਕ ਜਾਂਦੇ ਹਾਂ, 10 ਚੀਜ਼ਾਂ ਮੰਗ ਲੈਂਦੇ ਹਾਂ, ਸੱਚਾ ਪਾਤਸ਼ਾਹ ਸਾਨੂੰ ਆਹ ਦੇ ਦੇ, ਮੈਂ ਤੇਰਾ ਅਖੰਡ ਪਾਠ ਕਰਾਊਂ। ਉਹਨੂੰ ਅਖੰਡ ਪਾਠ ਕਰਾਉਣ ਦੀ ਕੀ ਲੋੜ ਆ? ਸ਼ਬਦ ਪੜ੍ਹਨ ਦੀ ਸਾਨੂੰ ਜ਼ਰੂਰਤ ਆ। ਅਸੀਂ ਅਖੰਡ ਪਾਠ ਭਰੇ ਪ੍ਰਕਾਸ਼ ਕਰਾ ਲੈਂਦੇ ਹਾਂ, ਮੁੜ ਕੇ ਅਸੀਂ ਉਹਦੇ ਲਵੇ ਕੋਈ ਬਹਿੰਦਾ ਨਹੀਂ, ਅਸੀਂ ਨਿਰਾਦਰ ਕਰਦੇ ਹਾਂ, ਬਲਕਿ ਉਹਦਾ ਸਾਨੂੰ ਫਲ ਕੋਈ ਨਹੀਂ। ਫਲ ਇਹ ਆ, ਅਸੀਂ ਪੜ੍ਹੋ, ਪੜ੍ਹ ਕੇ ਉਹਨੂੰ ਵਿਚਾਰੀਏ, ਸ਼ਬਦ ਦੇ ਨਾਲ ਜੁੜੀਏ ਵੀ ਸ਼ਬਦ ਕਹਿੰਦਾ ਕੀ ਹੈਗਾ, ਅਸੀਂ ਉਹ ਰਾਹ 'ਤੇ ਚੱਲੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਚੀਜ਼ਾਂ 'ਤੇ ਅਸੀਂ ਪਹਿਰਾ ਦਈਏ, ਅਸੀਂ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ, ਜ਼ਰੂਰ ਸਫਲ ਹੋਵਾਂਗੇ। ਸੋ ਸਾਰੇ ਪਿੰਡਾਂ ਦੀਆਂ ਕਲੱਬਾਂ ਨੂੰ ਮੈਂ ਬੇਨਤੀ ਕਰਦਾ ਵੀ ਬਾਈ ਅਸੀਂ ਆਮ ਲੜਨ ਨਾਲੋਂ ਅਸੀਂ ਆਪਦੇ ਬੱਚੇ ਆਪ ਤਿਆਰ ਕਰੀਏ, ਉਹਨਾਂ ਨੂੰ ਸਿੱਖਿਆ ਦਈਏ, ਸ਼ਬਦ ਦੇ ਨਾਲ ਜੋੜੀਏ। ਸ਼ਬਦ ਆ ਜਿਹੜਾ, ਇਹ ਕੋਈ ਧਰਮ ਦੀ ਗੱਲ ਨਹੀਂ ਕਰਦਾ, ਇਹ ਇਨਸਾਨੀਅਤ ਦੀ ਗੱਲ ਕਰਦਾ ਹੈ। ਮੈਂ ਬਹੁਤ ਅੱਜ ਸਕੂਨ ਮਿਲਿਆ ਜ਼ਿੰਦਗੀ ਨੂੰ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ, ਪਾਣੀ ਪੀਣਾ। ਮੈਨੂੰ ਲੈ ਕੇ ਤਾਂ ਜਾ ਕਿੱਥੇ ਵੀ ਜਾਣਾ।